थ्याङ्क यू सर हजी सर थैंक यू सर ਇਹ ਬਹੁਤ ਪਾਦੇ ਹੈ ਜਿਹਨੇ ਪਾਦੇ ਇੱਕ ਤਰ੍ਹਾਂ ਨਾਲ ਸਤਿਭੂ ਪਾਦੇਗਾ ਰੱਬ ਕਰੇ ਕਿ ਸਭ ਨੂੰ ਵੈਗੁਰੂ ਦੀ ਕਾ ਖਾਲਸਾ ਵੈਗੁਰੂ ਦੀ ਕੀ ਹੱਤ ਸਾਬ ਸਰਦਾਰ ਰਜਿੰਦਰ ਸਿੰਘ ਰਜਿੰਦਰ ਮੋਨ ਸ਼ੀਲਾ ਦੀ ਦੀ ਦੇਖਰੇਖ ਵਿੱਚ ਉਹਨਾਂ ਦੀ ਅਗਵਾਈ ਬੇਰੀ ਬਹੁਤ ਮਿਹਨਤੀ ਤੇ ਬੜੇ ਬਹੁਤ ਹਿੰਮਤ ਆ ਉਹਨਾਂ ਚ ਸੰਸਥਾ ਜਿੱਥੇ ਸਾਡੇ ਬਾਹਰਲੇ ਦਰਸ਼ਕ ਬੈਠੇ ਨੇ ਉਹਨਾਂ 2004 ਤੇ 19 ਸੰਸਥਾਵਾਂ ਨੇ ਜਿਹਦੇ ਵਿੱਚ ਕੋਈ ਐਸਾ ਗਾਏ ਤਰੀਕੇ ਨਾਲ ਸਾਰੀ ਰਹਿਮਾਈ ਸੜਸੀ ਪਿੰਡ ਦਾ ਬੇਤੋ ਅੰਗਲੀ ਨਾਲ ਕਰਦੇ ਰਹੇ ਉਹਦਾ ਨਹੀਂ ਕਿੱਥੇ ਆਉਣ ਦੇਖੋ ਪਿਛਲੇ ਬਹੁਤ ਸਾਲਾਂ ਤੋਂ ਇਸਨੇ ਕਰੀਬ 10 ਸਾਲ ਤੋਂ ਅਸੀਂ ਲਗਾਤਾਰ ਹਰ ਸਾਲ ਸਾਹਿਤ ਮੇਲਾ ਇੱਥੇ ਲਾਉਨੇ ਆ ਔਰ ਪਹਿਲੋਂ ਨੈਸ਼ਨਲ ਬੁੱਕ ਆਫ ਟਸ ਨੇ ਕਾਫੀ ਸਾਲ ਸਾਨੂੰ ਸਹਿਯੋਗ ਦਿੱਤਾ ਲੇਕਿਨ ਬਾਅਦ ਵਿੱਚ ਉਹ ਮਨਾ ਕਰ ਗਏ ਤੇ ਅਸੀਂ ਆਪਣੇ ਬਲਬੂਤੇ ਉੱਤੇ ਸਾਰੇ ਪਬਲਿਸ਼ਰਜ਼ ਬੁਲਾ ਕੇ ਹਰ ਸਾਲ ਇਹ ਮੇਲਾ ਲਾਉਨੇ ਆ ਇਸ ਮੇਲੇ ਦਾ ਬਹੁਤ ਵੱਡਾ ਫਾਇਦਾ ਪੰਜਾਬ ਨੂੰ ਪੰਜਾਬੀਤ ਨੂੰ ਔਰ ਪੰਜਾਬੀ ਜਗਤ ਪੜਨ ਵਾਲੇ ਲੋਕਾਂ ਨੂੰ ਬਹੁਤ ਫਾਇਦਾ ਮਿਲਦਾ ਹੈ ਬੱਚਿਆਂ ਨੂੰ ਬਹੁਤ ਫਾਇਦਾ ਮਿਲਦਾ ਹੈ ਔਰ ਐਸ ਵਾਰੀ ਵੀ ਕਰੀਬ 100 ਤੋਂ ਵੱਧ ਪਬਲਿਸ਼ਰ 150 ਦੇ ਕਰੀਬ ਪਬਲਿਸ਼ਰ 160 160 ਪਬਲਿਸ਼ਰ ਜਿਹੜੇ ਨੇ ਇੱਥੇ ਆਏ ਨੇ ਜਿਨ੍ਹਾਂ ਨੇ ਆਪਣੇ ਸਟਾਲ ਲਗਾਏ ਆ ਸੋ ਖਾਲਸਾ ਕਾਲਜ ਨੇ ਹਮੇਸ਼ਾ ਪੰਜਾਬੀ ਔਰ ਪੰਜਾਬੀਅਤ ਵਾਸਤੇ ਔਰ ਪੰਜਾਬ ਦੇ ਭਲੇ ਵਾਸਤੇ ਹਰ ਤਰ੍ਹਾਂ ਨਾਲ ਸਹਿਯੋਗ ਦਿੱਤਾ ਹੈ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦਾ ਕੋਈ ਵੀ ਕਾਲਜ ਕੋਈ ਯੂਨੀਵਰਸਿਟੀ ਇਸ ਤਰ੍ਹਾਂ ਦੇ ਮੇਲੇ ਲਾਉਂਦੀ ਹੋਵੇ ਬਹੁਤ ਵੱਡਾ ਹੰਗਾਰਾ ਇਸ ਮੇਲੇ ਨੂੰ ਮਿਲਦਾ ਹੈ ਅੱਜ ਇਸ ਮੇਲੇ ਦਾ ਆਖਰੀ ਦਿਨ ਹੈ ਮੇਰੇ ਸੁਣਨ ਵਾਲੇ ਵੀਰ ਜੇ ਕੋਈ ਅੱਜ ਵੀ ਸ਼ਾਮ ਤੱਕ ਅਗਰਾ ਸਕਦੇ ਆ ਇਸ ਮੇਲੇ ਨੂੰ ਜਰੂਰ ਵਿਜ਼ਿਟ ਕਰਨ ਕਿਤਾਬਾਂ ਜਿਹੜੀਆਂ ਨੇ ਜੋ ਨੌਲੇਜ ਕਿਤਾਬਾਂ ਤੋਂ ਮਿਲਦੀ ਹੈ ਉਹ ਨੌਲੇਜ ਕੰਪਿਊਟਰ ਤੋਂ ਨਹੀਂ ਮਿਲਦੀ ਉਹ ਨੌਲੇਜ ਜਿਹੜੀ ਹੈ ਕੰਪਿਊਟਰ ਦੀ ਉਹ ਟੈਂਪਰੇਰੀ ਨੌਲੇਜ ਆ ਕਿ ਤੁਸੀਂ ਕੋਈ ਖੋਜ ਕਰਨੀ ਜਾਓ ਲੇਕਿਨ ਪਰਮਨੈਂਟ ਨੌਲੇਜ ਤੁਹਾਡੀ ਦਿਮਾਗ 'ਚ ਉਹਦੇ ਰਹਿੰਦੀ ਜਦੋਂ ਤੁਸੀਂ ਕੋਈ ਕਿਤਾਬ ਪੜ੍ਹਦੇ ਹੋ ਸੋ ਕਿਤਾਬਾਂ ਦੇ ਸ਼ੌਕੀਨ ਹੁਣ ਦੁਬਾਰਾ ਪਿਛੇ ਜੇ ਲੋਕ ਕਾਫੀ ਘਟ ਗਏ ਸੀ ਲਾਇਬ੍ਰੇਰੀ ਜਾਣਾ ਕਿਤਾਬਾਂ ਪੜ੍ਹਣੀਆਂ ਕਿਉਂਕਿ ਕੰਪਿਊਟਰ ਦਾ ਇੱਕ ਦਵਾਯੋਗ ਆਇਆ ਲੇਕਿਨ ਲੋਕ ਵਾਪਸ ਪਰਤ ਪਏ ਨੇ ਹੁਣ ਫੇਰ ਲੋਕ ਕਿਤਾਬਾਂ ਦੇ ਸ਼ੌਕੀਨ ਹੋ ਗਏ ਕਿਤਾਬਾਂ ਨੂੰ ਪੜਨ ਲੱਗ ਗਏ ਸਾਰਿਆਂ ਨੂੰ ਮੈਂ ਆਰਗੇਨਾਈਜ਼ਰਸ ਨੂੰ ਕੱਲ੍ਹ ਸ ਸਟਾਫ ਨੂੰ ਪ੍ਰਿੰਸੀਪਲ ਸਾਹਿਬ ਨੂੰ ਬਧਾਈ ਦੇਣੀ। ਯੂਥ ਅਰੇ ਵੀ ਮੋਬਾਈਲ ਦੇ ਵਿੱਚ ਬੜੇ ਨੇ। ਤਾਂ ਆਪਣਾ ਹੋ ਚੁੱਕਾ ਹੈ। ਅਜੇ ਬੜੀ ਗੱਲ ਹੈ। ਮੈਂ ਤੁਹਾਨੂੰ ਦੱਸਿਆ ਨਾ ਜੀ ਕਿ ਯੂਥ ਹੁਣ ਦੁਬਾਰਾ ਜਿਹੜੇ ਬੱਚੇ ਯੂਨੀਵਰਸਿਟੀਆਂ ਕਾਲਜ ਜਾਣ ਲੱਗ ਗਏ ਆ ਉਹ ਤੇ ਹੁਣ ਛੱਡ ਗਏ ਨੇ। ਜੇ ਕਿ ਸਕੂਲਾਂ ਵਾਲੇ ਬੱਚੇ ਅਜੇ ਵੀ ਲੱਗੇ ਹੋਏ ਨੇ। ਫਿਰ ਹੌਲੀ ਹੌਲੀ ਸਮਾਂ ਆਏਗਾ ਕਿ ਲੋਕ ਵਾਪਸ ਕਿਤਾਬਾਂ ਨੂੰ ਜਾਣਗੇ। ਇਹ ਉਹੀ ਗੱਲ ਹੈ ਕਿ ਜੋ ਜਿਮ ਜਾਂਦੇ ਨੇ ਉਹਨਾਂ ਦੇ ਮਸਲ ਟੈਂਪੋਰਰੀ ਹੁੰਦੇ ਆ। ਜਿਹੜੇ ਦੇਸੀ ਐਕਸਰਸਾਈਜ਼ ਕਰਦੇ ਉਹਨਾਂ ਦੇ ਮਸਲ ਸਾਰੀ ਉਮਰ ਬੜੇ ਰਹਿੰਦੇ ਆ। ਉਹੀ ਗੱਲ ਹੈ ਜਿਹੜੇ ਕਿਤਾਬਾਂ ਪੜ ਉਹਨਾਂ ਦੀ ਯਾਦਾ ساری ਉਮਰ ਬਣੀ ਰਹਿੰਦੀ ਹੈ ਜਿਹੜੇ ਲੋਕ ਬੁੱਢੇ ਸਾਰਾ ਲੈਂਦੇ ਉਹ ਯਾਦਾਸ ਟੈਂਪਰੇਰੀ ਹੈ ਬੱਚਿਆਂ ਜੋ ਰੁਝਾਨ ਕਾਫੀ ਦੇਖਿਆ ਜਾ ਰਿਹਾ ਉਹ ਕਹਿੰਦੇ ਨੇ ਕਿ ਸਾਲ 'ਚ ਘੱਟੋ-ਘੱਟ ਦੋ ਵਾਰੀ ਮੇਲਾ ਲੱਗਣਾ ਚਾਹੀਦਾ ਦੇਖੋ ਇੱਕ ਵਾਰੀ ਆਰਗੇਨਾਈਜ਼ ਕਰਨਾ ਕੋਈ ਸੋਖਾ ਨਹੀਂ ਹੈ ਕਿਹੜਾ بڑا ਸੋਖਾ ਆ ਇਹ ਇੱਕ ਵਾਰੀ ਆਰਗੇਨਾਈਜ਼ ਕਰਦੇ ਹਾਂ ਬਹੁਤ ਅੱਛਾ ਹੈ ਦੋ ਵਾਰੀ ਕਰਨ ਦਾ ਕੋਈ ਮਤਲਬ ਨਜ਼ਰ ਨਹੀਂ ਆਉਂਦਾ ਸਰਕਾਰਾਂ ਨੂੰ ਵੀ ਇਹੋ ਜਿਹੇ ਮੇਲੇ ਲਗਾਣ ਦੀ ਲੋੜ ਹੈ ਸਰਕਾਰਾਂ ਨੂੰ ਤਾਂ ਚਾਹੀਦਾ ਸਰਕਾਰਾਂ ਆਪਣੀ ਜ਼ਿੰਮੇਵਾਰੀ ਤੋਂ ਭੱਜਦੀਆਂ ਨੇ ਨਾ ਸਟੇਟ ਗਵਰਨਮੈਂਟ ਨਾ ਸੈਂਟਰਲ ਗਵਰਨਮੈਂਟ ਨੂੰ ਦੱਸਿਆ ਨ ਉਹ ਲੋ ਵੀ ਦੌੜ ਗਏ ਸਰਕਾਰਾਂ ਨੂੰ ਇਹੋ ਜਿਹੇ ਜਿਹੜੇ ਕੰਮ ਨੇ ਲਿਟਰੇਰੀ ਇਹ ਕਰਦੇ ਰਹਿਣਾ ਚਾਹੀਦਾ ਇਹ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ